ਗੁਰਦੀਪ ਸਿੰਘ ਜੀ, ਆਹ ਤੁਸੀਂ ਕੀ ਕਰੀ ਜਾਂਦੇ ਆ ਜੀ? ਰਾਹ 'ਚ ਝੋਨਾ ਲਾਈ ਜਾਂਦੇ ਆ।
ਇਹ ਵੀਰ ਜੀ ਸਾਡੇ ਪਿੰਡ ਦੀ ਨਾ ਪਿਛਲੀ ਪੰਚਾਇਤ ਸੀਗੀ, ਜਿਹੜੀ ਸਾਬਕਾ ਸਰਪੰਚ ਬੀਬੀ ਬਲਜਿੰਦਰ ਕੌਰ ਪੁੱਤਰੀ ਸੁਰਿੰਦਰ ਸਿੰਘ ਸੀ, ਭੰਮੀਪੁਰੇ ਦੀ ਸਰਪੰਚ। ਉਹਨਾਂ ਨੇ ਕੀ ਕੀਤਾ, ਇਹ ਪਹਿਲਾਂ ਕੈਪਟਨ ਸਰਦਾਰ ਬਲੌਰ ਸਿੰਘ ਨੇ, ਕੈਪਟਨ ਨੇ ਇਹ ਰਸਤਾ ਬਹੁਤ ਵਧੀਆ ਇੱਟਾਂ ਲਾ ਕੇ ਬਣਾਇਆ ਸੀਗਾ। ਇਹ ਬੀਬੀ ਬਲਜਿੰਦਰ ਕੌਰ ਜੀ ਜਦੋਂ ਆਈ ਆ ਸਰਪੰਚ ਸਾਡੇ ਭੰਮੀਪੁਰਾ ਪਿੰਡ ਦੀ ਬਣੀ ਆ, ਇਹ 4 ਨੰਬਰ ਵਾਰਡ ਦਾ ਰਸਤਾ ਜੀ ਲੰਬੜਦਾਰ ਗੋਪਾਲ ਸਿੰਘ ਦੇ ਘਰ ਨੂੰ ਜਾਂਦਾ। ਅਤੇ ਉਧਰ ਉਹ ਸਾਹਮਣੇ ਦੇਖੋ ਜੀ, ਉਹ ਦੇਖੋ ਕਿਵੇਂ ਤਲਾਬ ਬਣਿਆ ਪਿਆ ਵਾ। ਹੁਣ ਇੱਥੇ ਅਸੀਂ ਰੂਟਾਵੀਟਰ ਮਾਰ ਕੇ ਅਸੀਂ ਨਾ ਝੋਨਾ ਲਾਉਣ ਲੱਗੇ ਆ, ਕਿਉਂਕਿ ਵੀ ਜਿਹੜੀ ਇਹ ਅੰਨੀ ਬੋਲੀ ਤੇ ਗੁੰਗੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਅਤੇ ਦੂਸਰੀ ਜਿੰਨੇ ਇਹਨਾਂ ਦੇ ਥੱਲੇ ਵਾਲੇ ਡੀਸੀ ਹੋ ਗਿਆ, ਪੰਚਾਇਤ ਡਾਇਰੈਕਟਰ ਹੋ ਗਿਆ, ਡੀਡੀਪੀਓ ਹੋ ਗਈ, ਬੀਡੀਪੀਓ ਹੋ ਗਿਆ, ਏਡੀਸੀ ਪੇਂਡੂ ਵਿਕਾਸ ਹੋ ਗਿਆ ਲੁਧਿਆਣਾ ਜ਼ਿਲ੍ਹੇ ਦੇ, ਅਤੇ ਬੀਡੀਓ ਜਗਰਾਉਂ ਦਾ, ਸੈਕਟਰੀ, ਜੇਈ, ਜੋ ਵੀ ਅੱਜ ਕੱਲ੍ਹ ਦੇ ਨਵੇਂ ਬਣੇ ਹੋਏ ਸਰਪੰਚ ਵੀ ਆ, ਜਿਵੇਂ ਸਾਡੀ ਭੈਣ ਮਨਪ੍ਰੀਤ ਕੌਰ, ਉਹਨਾਂ ਨੂੰ ਵੀ ਅਸੀਂ ਇੱਕ ਚਿੱਠੀ ਪਾਈ ਅਤੇ ਉਹਨਾਂ ਨੂੰ ਬਿਆਨ ਵੀ ਬੀਡੀਓ ਤੇ ਜੇਈ ਦਾ ਦਿੱਤਾ ਲਿਖਤੀ ਰੂਪ ਦੇ ਵਿੱਚ, ਉਹਨਾਂ ਨੇ ਹਿਊਮਨ ਰਾਈਟ ਨੂੰ ਦਿੱਤਾ ਬਈ ਆਹ ਜਿਹੜੀ ਇੱਕ ਮਹੀਨੇ ਦੇ ਅੰਦਰ ਅੰਦਰ ਕਾਰਵਾਈ ਕੀਤੀ ਜਾਵੇ ਰਸਤੇ ਦੀ। ਤੇ ਔਰ ਸਾਹਮਣੇ ਛੱਪੜ ਰੋਕਿਆ ਸਰਦਾਰ ਬਹਾਲ ਸਿੰਘ ਦੇ ਪੁੱਤ ਜਵਾਕਾਂ ਨੇ, ਸਰਦਾਰ ਗੁਰਮੇਲ ਸਿੰਘ ਔਰ ਮਲਕੀਤ ਸਿੰਘ ਮੋਨਾ, ਸਰਜੀਤ ਸਿੰਘ ਸੀਤਾ, ਬਲਾਕ ਸੰਮਤੀ ਮੈਂਬਰ, ਇਹ ਪੰਚ ਵੀ ਰਿਹਾ ਵਾ ਬੀਬੀ ਬਲਜਿੰਦਰ ਕੌਰ ਦੇ ਨਾਲ। ਆ ਗਿਆ ਉਰੇ ਪਾਲ ਪੁੱਤਰ ਮਾਤੂ ਰਾਮ, ਉਹ ਪਤਾ ਨਹੀਂ ਕਿਹੜੇ ਪਿੰਡ ਤੋਂ ਆਇਆ, ਸਾਡੇ ਪਿੰਡ ਦਾ ਛੱਪੜ ਹੀ ਰੋਕ ਲਿਆ ਉਹਨੇ ਆ ਕੇ, ਬੜੀ ਆਲੀਸ਼ਾਨ ਕੋਠੀ ਬਣਾਈ ਆ ਉਹਨੇ। ਔਰ ਪਰੇ ਰਘਵੀਰ ਸਿੰਘ ਆ ਸਾਡੇ ਪਿੰਡ ਦਾ ਪ੍ਰਾਹੁਣਾ, ਔਰ ਪਰੇ ਸੋਹੀਆਂ ਵਾਲੇ ਆ ਗਏ, ਔਰ ਦੂਸਰੇ ਪਾਸੇ ਨਾਲ ਆ ਗਏ ਅਮਰਜੀਤ ਕੌਰ ਪਤਨੀ ਗੁਰਸਰਨ ਸਿੰਘ, ਚਰਨਜੀਤ ਕੌਰ ਪਤਨੀ ਦਿਲਬਾਗ ਸਿੰਘ ਅਤੇ ਜਗਦੇਵ ਸਿੰਘ ਨਰੈਣ ਸਿੰਘ। ਉਹਨਾਂ ਨੇ ਸਾਰਾ ਇਹ ਧਨਾਢ ਲੋਕਾਂ ਨੇ ਸਾਡਾ ਇੱਥੋਂ ਅੱਧੇ ਪਿੰਡ ਦਾ ਦੋ ਪੱਤੀਆਂ ਦਾ ਪਾਣੀ ਜਾਂਦਾ ਛੱਪੜ ਦੇ ਵਿੱਚ, ਉਸ 'ਚ ਮਾਤਾ ਰਾਣੀ ਮੰਦਰ ਵਾਲੇ 'ਚ, ਉਹ ਰੋਕ ਕੇ ਆਪਦੇ ਬਾਗਲੇ ਕਰ ਲਏ, ਆਪਦੀ ਨਿੱਜੀ ਜਗ੍ਹਾ ਦੱਸਣ ਲੱਗ ਗਏ। ਸਾਡੇ ਕੋਲ ਫਰਦ ਵੀ ਆ। ਔਰ ਪਾਲ ਸਿੰਘ ਪੁੱਤਰ ਮਾਤੂ ਰਾਮ ਨੂੰ, ਜੋ ਪਾਲ ਪੁੱਤਰ ਮਾਤੂ ਰਾਮ ਨੂੰ ਜੋ ਕੈਪਟਨ ਬਲੌਰ ਸਿੰਘ ਨੇ ਆਪਦਾ ਮਤਾ ਪਾ ਕੇ ਵੀ ਨੋਟਿਸ ਦਿੱਤਾ ਸੀ ਵੀ ਇਹ ਜਗ੍ਹਾ ਨਾ ਰੋਕੇ, ਛੱਪੜ ਦੀ ਜਗ੍ਹਾ ਵਾ। ਮੇਰੇ ਕੋਲ ਪਿਆ ਇਹ ਸਾਰਾ ਸਬੂਤ। ਅੱਜ ਦੇ ਹਾਲਾਤ ਸਾਡੇ ਆਹ ਦੇਖ ਲਓ, ਝੋਨਾ ਲਾਉਣ ਲੱਗੇ ਆ ਅਸੀਂ ਬਾਈ ਜੀ। ਪੰਜਾਬ ਸਰਕਾਰ ਜਿਹੜੀ ਗੁੰਗੀ ਅੰਨੀ ਬੋਲੀ ਆ, ਤੇ ਇੱਥੋਂ ਦਾ ਡੀਸੀ ਆ ਲੁਧਿਆਣੇ ਜ਼ਿਲ੍ਹੇ ਦਾ, ਏਡੀਸੀ ਆ ਪੇਂਡੂ ਵਿਕਾਸ ਦਾ, ਔਰ ਜਿੰਨੇ ਡੀਡੀਪੀਓ, ਬੀਡੀਓ ਅੰਨੇ ਤੇ ਬੋਲੇ ਹੋਏ ਵੇ ਆ ਜਿਹੜੇ ਇਹਨਾਂ ਤੋਂ ਰਿਸ਼ਵਤਾਂ ਖਾ ਖਾ ਕੇ ਕਿਉਂਕਿ ਜੇ ਤਾਂ ਇਹ ਰਿਸ਼ਵਤਾਂ ਨਾ ਚੱਲਦੀਆਂ ਹੁਣ, ਕਰਪਸ਼ਨ ਨਾ ਹੋਵੇ, ਹੈ ਨਾ, ਇਹ ਰਸਤਾ ਵੀ ਬਣ ਜਾਂਦਾ ਕਦੋਂ ਦਾ, ਅਤੇ ਦੂਸਰੇ ਪਾਸੇ ਛੱਪੜ ਵੀ ਕਦੋਂ ਦਾ ਖਾਲੀ ਹੋ ਜਾਂਦਾ ਸਾਡਾ, ਜੇ ਲੋਕ ਨਾਲ ਮਿਲੀ ਭੁਗਤ ਹੁੰਦੀ ਹੈ ਨਾ ਅਫਸਰਾਂ ਦੀ। ਹਿਊਮਨ ਰਾਈਟ ਦੇ ਵਿੱਚ ਵੀ ਜਾ ਕੇ ਚੰਡੀਗੜ੍ਹ ਜਦੋਂ ਇਹ ਬੁਲਾਏ ਗਏ ਆ, ਜੇਈ ਮੋਹਨਦੀਪ ਜਗਰਾਉਂ BDO block ਦਾ ਔਰ ਸੈਕਟਰੀ ਦਾ, ਵੈਸੇ ਮੇਰਾ ਖਿਆਲ ਉਹਨਾਂ ਕੋਲ ਸ਼ਾਇਦ ਉਹਦਾ ਤਾਂ ਬਲਵੰਤ ਸਿੰਘ ਕੋਲ BDPO ਦਾ ਹੀ ਆ, ਉਹਨਾਂ ਨੇ ਵੀ ਇਹ ਬਿਆਨ ਦਿੱਤੇ ਵੇ ਆ ਵੀ ਆਹ ਜਿੰਨੀ ਵੀ ਸਾਡੀ ਰਸਤਾ ਪੱਟਿਆ ਗਿਆ 4 ਨੰਬਰ ਵਾਰਡ ਦਾ ਚੌੜਾ, ਨਾ ਤਾਂ ਸਾਡੀ ਮਨਜ਼ੂਰੀ ਆ ਕਿਤੇ, ਨਾ ਸਾਡੇ ਕਾਗਜ਼ਾਂ 'ਚ ਆ, ਸਾਨੂੰ ਨਹੀਂ ਪਤਾ ਇੱਟਾਂ ਤੇ ਗ੍ਰਾਂਟ ਇੱਥੇ ਕਿੱਥੇ ਖੁਰਦ-ਬੁਰਦ ਹੋਈ ਆ। ਔਰ ਛੱਪੜ ਦਾ ਵੀ ਪ੍ਰੋਗਰਾਮ ਉਹਨਾਂ ਨੇ ਦੱਸਿਆ ਵੀ ਉਹਦੇ ਵਿੱਚ ਇਹ ਵੀ ਲਿਖਿਆ ਇੱਕ ਲਾਈਨ ਵੀ ਸਿਰਫ ਇੱਕ ਮਹੀਨੇ ਦੇ ਅੰਦਰ ਅੰਦਰ ਕੰਮ ਨੇਪਰੇ ਚਾੜਿਆ ਜਾਵੇ। ਪਰ ਇੱਥੋਂ ਦੀ ਅੰਨੀ ਸਰਕਾਰ ਆ, ਬੋਲੀ ਆ, ਗੁੰਗੀ ਆ, ਭਗਵੰਤ ਮਾਨ CM ਦੀ, ਆਮ ਆਦਮੀ ਪਾਰਟੀ ਦੀ, ਔਰ ਇਹਨਾਂ ਦੇ ਨਾਲ ਜਿੰਨੇ DC ਆ, ਜਿੰਨੇ ਸਾਡੇ ਪਿੰਡ ਦੇ ਧਨਾੜ ਲੋਕ ਆ, ਜਿਵੇਂ ਬੀਬੀ ਬਲਜਿੰਦਰ ਕੌਰ ਨੇ ਆ ਸਾਡਾ ਖਾ ਗਈ ਸਾਰਾ ਕੁਛ, ਇੱਟਾਂ ਹੀ ਪਤਾ ਨਹੀਂ ਕਿੱਥੇ ਕਰ ਗਏ, ਇੰਨੇ ਤਕੜੇ ਮਿਹਦੇ ਆ ਇਹਨਾਂ ਦੇ, ਦੇਖ ਲਓ ਹਾਜ਼ਮ ਕਰਕੇ ਰੋੜੇ ਵੀ, ਇੰਨੇ ਇੰਨੇ ਤਕੜੇ ਲੀਵਰ ਆ ਇਹਨਾਂ ਲੋਕਾਂ ਦੇ। ਤੇ ਉਧਰ ਦੇਖੋ, ਅਸੀਂ ਨਵੇਂ ਸਰਪੰਚ ਨੂੰ ਚਿੱਠੀ ਪਾਈ, ਇਹੀ ਹਵਾਲਾ ਦੇ ਕੇ, ਸਾਰਾ ਪੜਤਾਲ ਰਿਪੋਰਟ ਨਾਲ ਦੇ ਕੇ। ਪਹਿਲੀ ਚਿੱਠੀ ਸਾਡੀ ਰਿਸੀਵ ਹੋ ਗਈ ਆ। ਅਸੀਂ RTI ਪਾਈ ਵੀ ਜਵਾਬ ਲੈ ਲਈਏ, RTI ਅੱਜ ਵਾਪਸ ਕਰਤੀ। ਠੀਕ ਆ, ਧੰਨਵਾਦ ਉਹ ਡਾਕੀਏ ਦਾ, ਪੋਸਟਮੈਨ ਦਾ, ਜਿਹਨੇ ਲਿਖਤਾ ਵੀ RTI ਲੈਣ ਤੋਂ ਇਨਕਾਰ ਕੀਤਾ। ਬੀਬੀ ਮਨਪ੍ਰੀਤ ਕੌਰ ਸਾਡੀ ਭੈਣ ਜੋ ਸਰਪੰਚ ਬਣੀ ਆ। ਤੇ ਇਹੋ ਜਿਹੇ ਲੋਕ ਆ, ਸਾਰਿਆਂ ਦੀ ਮਿਲੀ ਭੁਗਤ ਆ ਇਹਨਾਂ ਦੀ। ਇਹ ਸਾਡੇ ਰਸਤੇ ਦੀਆਂ ਇੱਟਾਂ ਵੀ ਖਾ ਗਏ, ਗਰਾਂਟਾਂ ਵੀ ਖਾ ਗਏ, ਸਾਡਾ ਛੱਪੜ ਵੀ ਖਾ ਗਏ। ਜੇ ਉਹ ਸਾਡਾ ਛੱਪੜ ਖਾਲੀ ਹੋਵੇ, ਸਾਨੂੰ ਵੀਰੇ ਨਾ ਤਾਂ ਝੋਨਾ ਲਾਉਣ ਦੀ ਨੌਬਤ ਪਵੇ, ਨਾ ਹੀ ਅਸੀਂ ਇਹੋ ਜਿਹਾ ਕੁਛ ਕਰੀਏ। ਠੀਕ ਆ ਨਾ? ਅਸੀਂ ਬਹੁਤ ਪਰੇਸ਼ਾਨ ਆ ਇਹ ਸਰਕਾਰ ਤੋਂ ਵੀ। ਉਲਟਾ ਸਾਲਾ ਇਹ ਛੱਪੜ ਲੋਕਾਂ ਜਿਨ੍ਹਾਂ ਨੇ ਗਰਾਂਟਾਂ ਖਾਧੀਆਂ, ਇਹਨਾਂ ਤੋਂ ਤਾਂ ਪਰੇਸ਼ਾਨੀ ਆਉਣੀ ਆਉਣੀ, ਜੇ ਅਫਸਰਾਂ ਦੀ ਬਹੁਤ ਪਰੇਸ਼ਾਨ ਹੋਏ ਬੈਠੇ ਆ ਅਸੀਂ। ਨਾਲੇ ਹਿਊਮਨ ਰਾਈਟ ਦੇ ਆਰਡਰ ਆ ਖਾਲੀ ਕਰਨ ਦੇ ਛੱਪੜ ਦੇ, ਔਰ ਇਹ ਰਸਤੇ ਦੇ ਵੀ ਇੱਕ ਮਹੀਨੇ ਦੇ ਅੰਦਰ ਨੇਪਰੇ ਚਾੜਿਆ ਜਾਵੇ। ਸਾਡੇ ਹੱਥ 'ਚ ਆ, ਸਾਨੂੰ ਵੀ ਆਏ ਆ। ਹਿਊਮਨ ਰਾਈਟ ਨੇ ਡੰਡਾ ਚਾੜਿਆ ਥੋੜਾ ਜਿਹਾ ਇਹਨਾਂ ਦੇ ਅਫਸਰਾਂ ਦੇ, ਤਾਂ ਬਿਆਨ ਇਹ ਦੇਤੇ, ਨਹੀਂ ਤੇ ਕੁਛ ਨਹੀਂ ਸੀ ਗੋਲਦੇ ਵੀਰੇ। ਬਸ ਸਾਡੀ ਤਾਂ ਇਹੀ ਬੇਨਤੀ ਆ ਵੀ ਭਗਵੰਤ ਸਿੰਘ ਮਾਨ ਜੀ, ਜਿੱਥੇ ਕਿਤੇ ਤੁਸੀਂ ਸੁੱਤੇ ਬੈਠੇ ਆ, ਉੱਠੋ, ਜਾਗੋ। ਆਹ ਲੋਕਾਂ ਦੀ ਵੀ ਭੰਮੀਪੁਰੇ ਅੱਧੇ ਪਿੰਡ ਦੀ ਸੁਣੋ ਪੁਕਾਰ ਥੋੜੀ ਬਹੁਤੀ। ਆਹ ਹਾਲਾਤ ਦੇਖ ਲਓ, ਝੋਨਾ ਲਾਉਂਦੇ ਆ ਅਸੀਂ। ਮੈਂ ਤਾਂ ਇੱਕ ਬੰਦੇ ਨੂੰ ਕਿਹਾ, ਵੀਰੇ ਰੂਟਾਵੀਟਰ ਲੈ ਕੇ ਆਪਦਾ ਆਪਾਂ ਇੱਥੇ ਲਾ ਕੇ ਯਾਰ ਝੋਨਾ ਹੀ ਲਾ ਦਈਏ, ਸ਼ਾਇਦ ਫਸਲ ਬੜੀ ਵਧੀਆ ਨਿਕਲ ਜੇ ਇਹਦੇ 'ਚ, ਥੋੜਾ ਬਹੁਤਾ ਸਾਡਾ ਰੁਜ਼ਗਾਰ ਹੀ ਤੁਰ ਪਏ ਸਾਡਾ, ਫਿਰ ਇੱਥੇ ਝੋਨਾ ਹੀ ਲਾ ਲਿਆ ਕਰਾਂਗੇ। ਤੇ ਆਹ ਸੀਵਰੇਜ ਪਾਏ ਸੀ ਬੀਬੀ ਬਲਜਿੰਦਰ ਕੌਰ ਨੇ, ਆਹ ਦੇਖ ਲਓ ਜੀ, ਆਹ ਦਿਖਾ ਦਿਓ ਵੀਰੇ, ਸੀਵਰੇਜ ਪਾਇਆ ਹੋਇਆ, ਨਾਲ ਨਾਲ ਜਾਂਦਾ ਸੀਵਰੇਜ। ਆਹ ਦੇਖ ਲਓ ਬੀਬੀ ਬਲਜਿੰਦਰ ਕੌਰ ਦਾ, ਆਹ ਹਾਲਾਤ ਦੇਖ ਲਓ, ਸੀਵਰੇਜ ਆ ਪਿਆ ਹੋਇਆ ਸਾਡੇ। ਬੀਬੀ ਬਲਜਿੰਦਰ ਕੌਰ ਪੁੱਤਰੀ ਸੁਰਿੰਦਰ ਸਿੰਘ ਸਾਬਕਾ ਸਰਪੰਚ ਸੀ, ਵਾਰਡ ਨੰਬਰ 4 ਦਾ ਰਸਤਾ ਵੀਰੋ। ਭਗਵੰਤ ਮਾਨ ਤੇ ਇਹਨਾਂ ਅਫਸਰਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਡੀ ਪੁਕਾਰ ਸੁਣੋ, ਹੱਥ ਜੋੜ ਕੇ ਬੇਨਤੀ ਆ। ਮੈਂ ਗੁਰਦੀਪ ਸਿੰਘ Bhamipura, 80544 42156 ਵੀਰੇ ਮੇਰਾ ਇਹ ਨੰਬਰ ਆ। ਜਿਹੜਾ ਮਰਜ਼ੀ ਜਦੋਂ ਮਰਜ਼ੀ ਕੋਈ ਆਫੀਸਰ ਲਾਵੇ, ਕੋਈ ਮੰਤਰੀ ਲਾਵੇ, ਆਪਾਂ ਜਵਾਬ ਦੇ ਲਈ ਇੱਥੇ ਹਾਜ਼ਰ ਆ। ਬੁਲਾਉਣਗੇ ਜਿੱਥੇ ਅਸੀਂ ਉੱਥੇ ਵੀ ਜਾਵਾਂਗੇ। ਹਾਲਾਤ ਸਾਡੇ ਪਿੰਡ ਡੀਸੀ ਨੂੰ ਆ ਕੇ ਦੇਖਣੇ ਚਾਹੀਦੇ ਆ, ਏਡੀਸੀ ਪੇਂਡੂ ਵਿਕਾਸ ਨੂੰ ਦੇਖਣੇ ਚਾਹੀਦੇ ਆ, ਡੀਡੀਪੀਓ ਨੂੰ ਆ ਕੇ ਦੇਖਣੇ ਚਾਹੀਦੇ ਆ, ਬੀਡੀਓ, ਜੇਈ, ਸੈਕਟਰੀ ਸਾਡੇ ਪਿੰਡ ਆਉਣੀ ਚਾਹੀਦੀ ਆ। ਫੇਰ ਜਾ ਕੇ ਗੱਲ ਬਣਨੀ ਵੀਰੋ, ਨਹੀਂ ਨਹੀਂ ਬਣਨੀ ਗੱਲ। ਬਈ ਸਰ, ਇੱਕ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਇਹ ਵੀ ਬੇਨਤੀ ਆ ਵੀ ਭਗਵੰਤ ਸਿੰਘ ਸੀਐਮ ਮਾਨ ਪੰਜਾਬ ਔਰ DC, DDPO, ADC, BDO, JE, secretary ਜੋ ਵੀ ਮੇਰੇ ਪਿੰਡ ਨਾਲ ਰਿਲੇਟਡ ਆ, ਜਿਵੇਂ ਕਿ ਲੁਧਿਆਣੇ ਦੀ ਜ਼ਿਲ੍ਹੇ ਦੇ, ਜਗਰਾਉਂ ਤਹਿਸੀਲ ਦੇ, ਜੇ ਮੈਨੂੰ ਕਿਤੇ ਜਾਂ ਮੇਰੇ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਕੋਈ ਵੀ ਹੁੰਦਾ, ਕਿਉਂਕਿ ਅਫਸਰ ਔਰ ਇਹ ਸਰਕਾਰ ਦੇ ਮੰਤਰੀ ਔਰ ਇੱਥੋਂ ਦੀ ਪੰਚਾਇਤ ਬੀਬੀ ਮਨਪ੍ਰੀਤ ਕੌਰ ਸਾਡੀ ਭੈਣ, ਕਿਉਂਕਿ ਅਸੀਂ ਉਹਨੂੰ ਵੀ ਚਿੱਠੀ ਪਾ ਚੁੱਕੇ ਇਹ ਚੀਜ਼ ਦੀ। ਲੁਧਿਆਣੇ ਜ਼ਿਲ੍ਹੇ ਦਾ DC, ADC, DDPO, BDO, secretary, panchayat ਅਫਸਰ ਪੀਓ ਜਿਹਨੂੰ ਕਿਹਾ ਜਾਂਦਾ, ਉੱਥੇ ਲਿਖਿਆ ਹੁੰਦਾ, ਔਰ ਇਹ ਸਾਰੇ ਹੀ ਮੇਰੇ ਅਤੇ ਮੇਰੇ ਪਰਿਵਾਰ ਦੇ ਜਾਨੀ ਮਾਲੀ ਨੁਕਸਾਨ ਦੇ ਵੀ ਜ਼ਿੰਮੇਦਾਰ ਹੋਣਗੇ। ਜੇ ਕਿਤੇ ਖਰੋਚ ਵੀ ਆ ਗਈ, ਇਹੀ ਸਾਰੇ ਮੇਰੇ ਪਰਿਵਾਰ ਦੇ ਜਾਨੀ ਮਾਲੀ ਨੁਕਸਾਨ ਦੇ ਜ਼ਿੰਮੇਦਾਰ ਹੋਣਗੇ, ਇਹੀ ਅਫਸਰ ਸਾਰੇ।